ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ।
ਡੀਸੀ ਦਫ਼ਤਰ ਵਿੱਚ ਕਾਂਗਰਸੀਆਂ ਦੀ ਮੈਂ ਮੈਂ ਤੂੰ ਤੂੰ ਹੋਈ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਹਾਂ ਦਿਨਾਂ ਬਾਅਦ।
ਤਸਵੀਰਾਂ ਦੇਖ ਲਓ ਤੁਸੀਂ ਡੀਸੀ ਦਫ਼ਤਰ ਦੀਆਂ।
ਬਿਲਕੁਲ ਕੋਈ ਗੱਲ ਨਹੀਂ, ਤੁਹਾਨੂੰ
ਕੋਈ ਗੱਲ ਨਹੀਂ।
ਚਾਰ ਕਰਾ ਲਿਆ।
ਜਾਣੀ ਨਹੀਂ,
ਕੋਈ ਗੱਲ ਨਹੀਂ।
ਹਾਂ, ਪੰਜ ਕਰਾ
ਗੱਲ ਕਰਨੀ ਤੇਰੇ ਚ।
ਇੱਕ ਮਿੰਟ, ਆਓ ਚੱਲੀਏ ਵੀਡੀਓ ਦਫ਼ਤਰ, ਆਓ ਚੱਲੀਏ।
ਪੰਜ।
ਕੋਈ ਗੱਲ ਨਹੀਂ।
ਤਸਵੀਰ ਦੇਖ ਲਓ ਡੀਸੀ ਦਫ਼ਤਰ ਦੀਆਂ।
ਮਿੰਟ ਕਾਹਦੇ ਮੰਗਦੇ ਜੇ?
ਡੀਸੀ ਦਫ਼ਤਰ ਦੀਆਂ ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ।
ਓਏ ਇੱਕ ਮਿੰਟ ਯਾਰ, ਇੱਕ ਮਿੰਟ ਚੁੱਪ। ਮੈਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ।
ਇੱਕ ਨੰਬਰ ਦਾ ਕਰਪਟ ਆ।
ਸਾਡਾ ਏਦਾਂ ਵੀ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ।
ਇੱਥੋਂ ਡੀਟੀ ਡੀਟੀਓ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ।
ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੀ।
ਨਹੀਂ, ਬਾਹਰ
ਕੱਢੋ ਨੂੰ, ਕੱਢੋ ਨੂੰ ਬਾਹਰ ਅੰਦਰ ਕਿਉਂ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ। ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ।
ਡੀਸੀ ਦਫ਼ਤਰ ਵਿੱਚ ਕਾਂਗਰਸੀਆਂ ਦੀ ਮੈਂ ਮੈਂ ਤੂੰ ਤੂੰ ਹੋਈ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਹਾਂ ਦਿਨਾਂ ਬਾਅਦ।
ਤਸਵੀਰਾਂ ਦੇਖ ਲਓ ਤੁਸੀਂ ਡੀਸੀ ਦਫ਼ਤਰ ਦੀਆਂ।
ਬਿਲਕੁਲ ਕੋਈ ਗੱਲ ਨਹੀਂ, ਤੁਹਾਨੂੰ
ਕੋਈ ਗੱਲ ਨਹੀਂ।
ਚਾਰ ਕਰਾ ਲਿਆ।
ਜਾਣੀ ਨਹੀਂ,
ਕੋਈ ਗੱਲ ਨਹੀਂ।
ਹਾਂ, ਪੰਜ ਕਰਾ
ਗੱਲ ਕਰਨੀ ਤੇਰੇ ਚ।
ਇੱਕ ਮਿੰਟ, ਆਓ ਚੱਲੀਏ ਵੀਡੀਓ ਦਫ਼ਤਰ, ਆਓ ਚੱਲੀਏ।
ਪੰਜ।
ਕੋਈ ਗੱਲ ਨਹੀਂ।
ਤਸਵੀਰ ਦੇਖ ਲਓ ਡੀਸੀ ਦਫ਼ਤਰ ਦੀਆਂ।
ਮਿੰਟ ਕਾਹਦੇ ਮੰਗਦੇ ਜੇ?
ਡੀਸੀ ਦਫ਼ਤਰ ਦੀਆਂ ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ।
ਓਏ ਇੱਕ ਮਿੰਟ ਯਾਰ, ਇੱਕ ਮਿੰਟ ਚੁੱਪ। ਮੈਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ।
ਇੱਕ ਨੰਬਰ ਦਾ ਕਰਪਟ ਆ।
ਸਾਡਾ ਏਦਾਂ ਵੀ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ।
ਇੱਥੋਂ ਡੀਟੀ ਡੀਟੀਓ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ।
ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ। ਅਸੀਂ ਫਿਰ ਸਾਡੇ ਕੋਲ ਜੋ ਤਾਕਤ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੀ। ਕੱਢੋ ਨੂੰ, ਕੱਢੋ ਨੂੰ ਬਾਹਰ ਅੰਦਰ, ਕਿਉਂ ਕਿ ਇਹ ਜੇ ਲੱਤਾਂ 'ਚ ਜਾਣ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ, ਕਿ ਇਹ ਜੇ ਲੱਤਾਂ 'ਚ ਜਾਣ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ, ਕਿ ਇਹ ਜੇ ਲੱਤਾਂ 'ਚ ਜਾਣ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਸਾਡੇ ਬਾਹਰ ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ।
ਮੇਰਾ ਪੁੱਤ ਬਣਾ ਦਾਂਗੇ।
ਵਿੱਚ ਡੀਸੀ ਦਫ਼ਤਰ ਵਿੱਚ ਕਾਂਗਰਸੀਆਂ ਦੀ ਮੈਂ ਮੈਂ ਤੂੰ ਤੂੰ ਹੋਈ ਆ।
ਮੇਰੀ ਲੋੜ ਪੈਣੀ ਹੈ ਤੁਹਾਨੂੰ ਦੋਹਾਂ ਦਿਨਾਂ ਬਾਅਦ।
ਤਸ- ਤਸਵੀਰਾਂ ਦੇਖ ਲਓ ਤੁਸੀਂ ਡੀਸੀ ਦਫ਼ਤਰ ਦੀਆਂ।
ਬਿਲਕੁਲ ਕੋਈ ਗੱਲ ਨਹੀਂ, ਸੁਣ
ਕੋਈ ਗੱਲ ਨਹੀਂ।
ਚਾਰ ਕਰਾ ਲਿਆ।
ਜਾਣੀ ਹੈ,
ਕੋਈ ਗੱਲ ਨਹੀਂ।
ਹਾਂ, ਪੰਜ ਕਰਾ।
ਗੱਲ ਕਰਨੀ ਤੇਰੇ ਚ।
ਇੱਕ ਮਿੰਟ, ਆਓ ਚੱਲੀਏ ਵੀਡੀਓ ਦਫ਼ਤਰ, ਆਓ ਚੱਲੀਏ।
ਪੰਦਰਾਂ ਮਿੰਟ ਮੰਗੇ ਜੀ,
ਪੰਜ।
ਕਿਉਂ ਪੰਦਰਾਂ ਮਿੰਟ?
ਤੁਸੀਂ ਤਸਵੀਰ ਦੇਖ ਰਹੇ ਹੋ ਡੀਸੀ ਦਫ਼ਤਰ ਦੀਆਂ।
ਮਿੰਟ ਕਾਹਦੇ ਮੰਗਦੇ ਜੇ?
ਡੀਸੀ ਦਫ਼ਤਰ ਦੀਆਂ ਤਸਵੀਰਾਂ ਦੇਖ ਰਹੇ ਹੋ ਗੁਰਦਾਸਪੁਰ ਦੀਆਂ।
ਓਏ ਇੱਕ ਮਿੰਟ ਯਾਰ, ਇੱਕ ਮਿੰਟ। ਇਹਨੂੰ ਡੀਸੀ ਨੂੰ ਕਹੋ ਕਿ ਇਹ ਜੇ ਲੱਤਾਂ 'ਚ ਜਾਣ ਅੱਗੇ ਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਸਾਡੇ ਬਾਹਰ ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ।
ਮੇਰਾ ਪੁੱਤ ਬਣਾ ਦਾਂਗੇ। ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ।
ਨਾਲੇ ਕੋਈ ਤਰੀਕਾ ਮੈਨੂੰ ਦੱਸੋ।
ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਮਿੰਟ, ਇੱਕ ਮਿੰਟ।
ਇੱਕ ਨੰਬਰ ਦਾ ਕਰਪਟ ਆ।
ਸਾਡਾ ਇਦਾਂ ਨਹੀਂ, ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਮੇਰੀ ਇੱਕ ਸੁਣ।
ਇੱਥੋਂ ਡੀਟੀ ਡੀਟੀਓ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ।
ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ। ਅਸੀਂ ਫਿਰ ਸਾਡੇ ਕੋਲ ਜੋ ਤਾਕਤ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸ਼ਨ ਬਾਹਰ ਕੱਢ ਕੇ ਦੱਸੀ। ਕੱਢੋ ਨੂੰ, ਕੱਢੋ ਨੂੰ ਬਾਹਰ ਅੰਦਰ।